ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਗੁਜਰਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਵਾ ਆਪਣੀ ਇਸ ਘਰ ਦੇ ਵਿੱਚੋਂ ਤੇ ਤੁਹਾਨੂੰ ਛੇ ਮੱਝਾਂ ਤੁਹਾਨੂੰ ਵਿਖਾਉਣੀਆਂ ਵਾ ਅੱਜ। ਚੰਗੇ ਦੁੱਧ ਵਾਲੀਆਂ ਮੱਝਾਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਗਾਂ ਵੀ ਐਂਡ ਤੇ ਤੁਹਾਨੂੰ ਦਿਖਾਉਣੀ ਆ ਬੱਚੇ ਤੋਂ ਬਿਨਾਂ ਨੋਰਮਲ ਰੇਟ 'ਚ। ਚੰਗੀਆਂ ਭਾਰੀਆਂ ਮੱਝਾਂ ਤੁਹਾਨੂੰ ਚੰਗੇ ਕੱਦ ਕਾਠ ਵਾਲੀਆਂ ਤੁਹਾਨੂੰ ਦਿਖਾਵਾਂਗੇ ਤੇ ਪੂਰੀ ਵੀਡੀਓ ਵੇਖਿਓ। ਤੇ ਪਹਿਲੀ ਵੀਡੀਓ ਵਾ ਆਪਣੀ ਇਸ ਘਰ ਦੇ ਵਿੱਚੋਂ ਜਿਹੜੀ ਅੱਜ ਤੁਹਾਨੂੰ ਦਿਖਾਉਣੀ ਆ। ਬਾਕੀ ਸੂਈਆਂ ਆਪਣੀ ਚਵਾਈ ਕਰਕੇ ਖੜੋ ਤੇ ਗੱਭਣਾ ਪਾਸ ਕਰਕੇ ਖੜੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ, ਠੀਕ ਠਾਕ, ਗੁਰੂ ਮਹਾਰਾਜ ਦੀ ਕਿਰਪਾ, ਰੰਗ ਲੱਗੇ ਜੀ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੀ।
ਹਾਂਜੀ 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 ਚੱਲਦਾ ਜੀ ਵਪਾਰ ਦਾ ਜੀ।
ਵਪਾਰ ਦਾ ਕੰਮ ਫਿਰ ਆਪਣਾ? ਠੀਕ ਹੈ।
ਹਾਂਜੀ ਹਾਂਜੀ, ਤੁਹਾਡੀ ਕਿਰਪਾ ਜੇ ਬਾਬੇ ਬੁੱਢੇ ਸਾਹਿਬ ਦੀ ਦੇਣ ਜੇ ਮਹਾਰਾਜ ਜੀ।
ਤੇ ਇਸ ਤਰ੍ਹਾਂ ਭਾਰੀਆਂ ਹੀ ਮੱਝਾਂ ਲਈਦੀਆਂ ਫਿਰ? ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ ਹਾਂਜੀ, ਉਹਦਾ ਸਾਰਾ ਕੁਝ ਜੀ।
ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਆਪਣਾ ਕਾਲਾ ਵਪਾਰੀ ਜ਼ਿਆਦਾ ਚੱਲਦਾ ਜੀ।
ਅੱਛਾ ਜੀ, ਤੇ ਫੋਨ ਨੰਬਰ ਵੀ ਬੋਲ ਦੇ ਇੱਕ ਵਾਰੀ।
ਹਾਂਜੀ ਹਾਂਜੀ। ਫੋਨ ਨੰਬਰ ਸਤਾਨਵੇਂ ਸੱਤ ਅਠਾਨਵੇਂ ਸਤਾਨਵੇਂ ਪੰਜ ਸੌ ਅਠਵੰਜਾ।
ਹਾਂਜੀ, ਤੇ ਐਡਰੈਸ ਇੱਕ ਵਾਰੀ ਦੱਸ ਦਿਓ।
ਐਡਰੈਸ ਪਿੰਡ ਕੋਟਲਾ ਗੁਜਰਾਂ, ਤਹਿਸੀਲ ਮਜੀਠਾ,
ਹਾਂਜੀ, ਤੇ ਜ਼ਿਲ੍ਹਾ ਅੰਮ੍ਰਿਤਸਰ ਤੇ ਸੰਗਤਪੁਰੇ ਵਾਲਾ।
ਜ਼ਿਲ੍ਹਾ ਅੰਮ੍ਰਿਤਸਰ, ਸੰਗਤਪੁਰਾ ਰੋਡ, ਸੰਗਤਪੁਰਾ ਰੋਡ ਫਤਿਹਗੜ੍ਹ ਨੂੰ ਜਾਂਦੇ ਆ।
ਠੀਕ ਹੈ, ਅੰਮ੍ਰਿਤਸਰ ਤੋਂ ਫਤਿਹਗੜ੍ਹ ਚੂੜੀਆਂ ਨੂੰ ਜਿਹੜਾ ਰੋਡ ਜਾਂਦਾ ਵਾ, ਉਹ ਰੋਡ ਦੇ ਉੱਪਰ ਹੀ ਪਿੰਡ ਆਉਣਾ ਆਪਣਾ ਤੇ ਲਾਗੇ ਮੱਦੀਪੁਰ ਵਾਲਾ ਚੌਂਕ ਪੈ ਜਾਂਦਾ ਆਪਾਂ ਨੂੰ, ਹਨਾ?
ਹਾਂ, ਸੰਗਤਪੁਰਾ ਰੋਡ। ਹਾਂਜੀ ਹਾਂਜੀ, ਕੋਟਲਾ ਗੁਜਰਾ ਪਿੰਡ। ਹਾਂਜੀ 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 ਹਾਂਜੀ
ਠੀਕ ਹੈ ਜੀ। ਤੇ ਚਲੋ ਸ਼ੁਰੂਆਤ ਫਿਰ ਆ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਮੱਝ ਆ, ਇਹ ਤੋਂ ਹੀ ਆਪਾਂ ਕਰਨੀ ਆ।
ਹਾਂਜੀ। ਠੀਕ ਹੈ ਜੀ,
ਕੱਦ ਕਾਠ ਪੱਖੋਂ ਸਾਰੀਆਂ ਹੀ ਮੱਝਾਂ ਜਿਹੜੀਆਂ ਉੱਚੀਆਂ ਵਾ, ਚੰਗੇ ਕੱਦ ਕਾਠ ਵਾਲੀਆਂ ਵਾ।
ਖੋਲੋ ਜੀ। ਬੜੀ ਕਮਾਲ ਹੈ ਜੀ ਮਹਾਰਾਜ ਦੀ ਕਿਰਪਾ।
ਕਿੰਨਵਾਂ ਸੂਆ ਜੇ ਇਹਦਾ?
ਸੁਬਾ ਭਾਜੀ ਤੀਜਾ ਹੋ ਸਕਦਾ, ਪੰਦਰਾਂ ਸੋਲਾਂ ਲੀਟਰ ਦੁੱਧ ਵਾਲੀ ਮੱਝ ਆ। ਹਾਂਜੀ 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 ਹਾਂਜੀ, ਵੇਖੋ ਜੀ, ਚੰਗੇ ਭਲੇ ਘਰ ਦੀ ਮੱਝ ਆ, ਕਿਤੇ ਐਵੇਂ ਕਿਵੇਂ ਦੀ ਮੱਝ ਨਹੀਂ।
ਅੱਛਾ, ਅਜੇ ਗੱਭਣ ਆ ਹਨਾ, ਅਜੇ ਤਿਆਰ ਹੋਣੀ ਆ।
ਵੇਖੋ ਸਾਡੀ ਸਾਂਭ ਸੂੰਭ ਜਿੱਦਾਂ ਦੀ ਹੈਗੀ ਆ। ਵੇਖੋ ਕਿਤੇ ਮਹਾਰਾਜ ਦੀ ਕਿਰਪਾ ਨਾਲ ਰੰਗ ਲੱਗੇ ਆ।
ਬਾਕੀ ਨਵਾਈਆਂ ਧਵਾਈਆਂ ਲਿਸ਼ਕਾਈਆਂ ਨਹੀਂ ਆ ਪੂਰੀਆਂ, ਲੈ ਜਾਓ ਸਿੱਧੀ ਤੋਰ ਦੋ। ਬਾਕੀ ਫਿਰ ਵੀ ਪਸ਼ੂ ਸੋਹਣਾ ਦਿਖਦਾ ਹੈ, ਅਜੇ ਤਿਆਰ ਹੋਣੀ ਆ। ਅੱਜ ਲੈ ਆਓ ਜੀ। ਬਾਕੀ ਥਣ ਵੀ ਚੰਗੇ ਗੈਪ ਤੇ ਲੱਗਾ ਵਾ ਤੇ ਕੱਦ ਕਾਠ ਪੱਖੋਂ ਵੀ ਪੂਰੀ ਉੱਚੀ ਆ ਜਿਹੜੀ। ਹਾਂ, ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਵੀ। ਬਾਕੀ ਇਹ ਆ ਕਿ ਜਿਸ ਤਰ੍ਹਾਂ ਪਿੱਛੇ ਆਈਆਂ ਉਸ ਤਰ੍ਹਾਂ ਹੀ ਆ ਜਿਹੜੀਆਂ, ਝੱਬੂ ਝੁੱਬੂ ਵੀ ਉਹੀ ਆ। ਬਾਕੀ ਚੰਗੇ ਪਸ਼ੂ ਦਾ ਜਿਹੜਾ ਇਸ ਤਰ੍ਹਾਂ ਹੀ ਪਤਾ ਲੱਗ ਜਾਂਦਾ ਵਾ ਜਿਹੜੇ ਵੀਰਾਂ ਨੇ ਪਰਖਿਆ। ਤੇ ਕਿੰਨਾ ਵੀਰ ਜੀ ਫਿਰ ਮੁੱਲ ਰੱਖਣਾ ਜਿਹਦਾ ਆਪਾਂ?
ਮੁੱਲ ਇਹਦਾ ਵੀਰ ਜੀ ਵੇਖੋ, ਮਹਾਰਾਜ ਦੀ ਕਿਰਪਾ ਨਾਲ ਬਰਾਬਰ ਜਿਹਾ ਪਾਈਏ, ਗਾਹਕ ਵੀ ਖੁਸ਼ ਰਵੇ ਤੇ ਆਪਾਂ ਵੀ ਖੁਸ਼ ਰਹੀਏ।
ਅੱਛਾ ਜੀ, ਆਹ ਪਹਿਲੀ ਵੀਡੀਓ ਆਪਣੀ ਜਾਇਜ਼ ਰੱਖੀਏ।
ਹਾਂ, ਇਹ ਸਿਰਫ ਮੁੱਲ ਕਰ ਲਈਏ ਇੱਕ ਪੰਜੀ, ਇੱਕ ਤੀਹ, ਇੱਕ ਵੀਹ ਦੀ ਦੇ ਦਾਂਗੇ।
ਹਾਂਜੀ, ਅੱਛਾ, ਇੱਕ ਵੀਹ ਦੀ ਦੇ ਦੋਗੇ, ਵਿੱਚੋਂ ਛੋਟ ਛਾਟ ਹੋ ਜਾਊਗੀ।
ਹਾਂ, ਇੱਕ ਵੀਹ ਦਾ ਇੱਕ ਵੀਹ ਦੇ ਵਿੱਚੋਂ ਕੋਈ ਦੋ ਚਾਰ ਸੌ ਹੀ। ਹਾਂ, ਦੋ ਚਾਰ, ਹਾਂ ਫਿਕਸ।
ਅੱਛਾ, ਬਿਲਕੁਲ ਫਿਕਸ ਹੀ ਆ ਕੇ ਕੰਮ ਹੈ।
ਤੇ ਮਹਾਰਾਜ ਦੀ ਕਿਰਪਾ ਨਾਲ ਮੈਂ ਚਲੋ ਇਸ ਗੱਲ ਦੀ ਸਿਫਤ ਨਹੀਂ ਕਰਦਾ, ਪਰ ਮਹੀਂ ਮਹੀਂ ਆ, ਵੱਡੀਆਂ ਵੱਡੀਆਂ ਮਹੀਆਂ ਨੂੰ ਪਾਸੇ ਕੱਟੂਗੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਬਾਕੀ ਇਹ ਆ ਕਿ ਖੜੇ ਕੋਈ ਸਾਂਭ ਵਾਲਾ, ਚੰਗੇ ਕੱਦ ਕਾਠ ਵਾਲੀ ਆ ਤੇ ਥੱਲਿਆਂ ਵੀ ਚੰਗੀ ਤਿਆਰੀ ਜੇ।
ਹਾਂ, ਕਹਿਣ ਦੀ ਗੱਲ ਆ। ਹਾਂਜੀ ਹਾਂਜੀ
ਥਾਣੇ ਦੇ ਵੀ ਦੇਖ ਸਕਦੇ, ਮਿਲਕ ਵੀ ਚੰਗੀ ਲੱਗੀ ਆ ਤਰ੍ਹਾਂ ਵੀ।
ਹਾਂਜੀ,
ਅਜੇ ਤਿਆਰ ਹੋਣੀ ਆ, ਅਜੇ ਪੁੜਿਆਂ ਵੱਲੋਂ ਵੇਖੀਏ ਤੇ ਕੋਈ ਏਡੀ ਗੱਲਬਾਤ ਨਹੀਂ ਆ, ਅਜੇ ਪੂਰੀ ਤਿਆਰ ਹੋਣੀ ਆ ਅਜੇ ਥੱਲਿਆਂ।
ਪੂਰੀ ਵਲੈਤਨ ਗਾਂ ਵਾਂਗੂ ਬਣੂਗੀ। ਹਾਂਜੀ ਹਾਂਜੀ
ਤੇ ਹੁਣ ਇੱਕ ਮੱਝ ਦੂਸਰੇ ਨੰਬਰ ਤੇ ਆ। ਕੱਦ ਕਾਠ ਪੱਖੋਂ ਪੂਰੀ ਜਵਾਨ ਹੈ ਤੇ ਹੈ ਦੋ ਮੱਝਾਂ ਵਰਗੀ ਕੱਲੀ ਆ, ਚੜਾਈ 'ਚ ਵੀ ਪੂਰੀ ਆ ਜਿਹੜੀ, ਇਹ ਵੀ ਗੱਭਣ ਆ ਜੇ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਭਾਜੀ ਚੌਦਾਂ ਕੁ ਲੀਟਰ ਤੱਕ ਦੀ ਦਵਾਂਗੇ ਗਰੰਟੀ, ਬਾਹਰ ਨਹੀਂ ਦਿੰਦੇ।
ਅੱਛਾ, ਚੌਦਾਂ ਕੁ ਦੇ ਲਾਗੇ ਜਿਹੜਾ ਚਵਾ ਜੂਗੀ ਇਹ ਵੀ।
ਹਾਂ ਹਾਂ, ਆਪਾਂ ਵੀਹ ਵੂਹ ਨਹੀਂ ਕਹਿੰਦੇ ਕਿਸੇ।
ਬਾਕੀ ਪਰ ਮੱਝ ਪੂਰੀ ਵੱਡੀ ਆ ਇਹ ਵੀ। ਬਾਕੀ ਕੋਈ ਵੀਰ ਇੱਥੇ ਆਣ ਕੇ ਵੇਖੇ ਕਰੀ।
ਦੂਜਾ ਸੂਆ ਆ।
ਇਹ ਆ ਕਿ ਨਵਾਈਆਂ ਧਵਾਈਆਂ ਨਹੀਂ ਆ, ਲਿਸ਼ਕਾਈਆਂ ਨਹੀਂ ਆ ਪੂਰੀਆਂ, ਪਰ ਫਿਰ ਵੀ ਸੋਹਣੀਆਂ ਲੱਗਦੀਆਂ ਵਾ। ਵੱਡੀਆਂ ਮੱਝਾਂ ਵਾ ਜਿਹੜੀਆਂ, ਜਿਹੜੇ ਵੀਰ ਮੰਡੀ ਦਾ ਮਾਲ ਇਕੱਠਾ ਕਰਨ ਦੇ ਉਹਨਾਂ ਵਾਸਤੇ ਵੀ ਚੰਗੀਆਂ। ਬਸ ਮੰਡੀ ਨੂੰ ਥੋੜੇ ਦਿਨ ਰਹਿ ਗਏ ਹਨ, ਤੇ ਜਿਹੜੇ ਵੀਰ ਨੇ ਮੰਡੀ 'ਚ ਵੀ ਪਾਉਣੀਆਂ ਉਹ ਵੀ ਵੀਰ ਕੋਈ ਆਣ ਕੇ ਵੇਖੇ ਜ਼ਰੂਰ। ਪਿੱਠ ਪੁੜੇ ਤੋਂ ਵੀ ਪੂਰੀ ਚੜਾਈ 'ਚ ਆ ਤੇ ਸਾਂਭੇ ਸੁੰਭੇ ਵੀ ਪੂਰੀ ਆ। ਹਾਂ, ਦੇਖ ਸਕਦੇ ਹਵਾਨੇ ਦਾ ਵੀ ਬਿਲਕੁਲ ਫਿਕਸ ਜਿਹਾ ਹਵਾਨਾ ਤਿਆਰ ਕਰਨਾ ਇਹਨੇ, ਤੇ ਜੇ ਪੁੜਿਆਂ ਤੋਂ ਕੋਈ ਗੱਲ ਨਹੀਂ ਆ। ਤੇ ਵੀਰ ਜੀ ਕਿੰਨਾ ਰੱਖਣਾ ਇਹਦਾ ਆਪਾਂ ਫਿਰ ਮੁੱਲ?
ਇਹਦਾ ਵੀ ਵੀਰ ਜੀ ਮੁੱਲ ਕਰ ਲਾਂਗੇ ਇੱਕ ਪੰਜ, ਇੱਕ ਦਸ, ਇੱਕ ਪੂਰੇ ਜਿਹਦਾ।
ਹਾਂਜੀ, ਅੱਛਾ, ਇੱਕ ਪੂਰੇ ਦੀ ਲੱਖ ਦੀ ਦੇ ਦੋਗੇ।
ਹਾਂ, ਇੱਕ ਪੂਰੇ ਦੀ। ਹਾਂ, ਗਾਹਕ ਵੀ ਜਾ ਕੇ ਖੁਸ਼ ਰਹੂਗਾ, ਵੇਚਣ ਵਾਲਾ ਲਊਗਾ ਤਾਂ ਵੀ ਮਾਰਦੀ ਛਾਲਾਂ ਨਿਕਲੇਗੀ।
ਠੀਕ ਹੈ, ਠੀਕ ਹੈ ਜੀ।
ਪਲੀ ਜੁੜੀ ਆ, ਸੋਹਣੀ ਸੁਨੱਖੀ ਆ, ਸਾਰੀਆਂ ਚੀਜ਼ਾਂ ਪੂਰੀਆਂ।
ਇਹ ਆ ਕਿ ਭਾਵੇਂ ਕੋਈ ਵੇਚਣ ਵਾਲਾ ਲੈ ਜੇ ਤੇ ਭਾਵੇਂ ਕੋਈ ਘਰ ਰੱਖਣ ਵਾਲਾ ਲੈ ਜੇ।
ਮੈਂ ਗੱਲ ਹੀ ਕੋਈ ਗੱਲ ਹੀ ਕੋਈ ਨਹੀਂ, ਗੱਲ ਹੀ ਕੋਈ ਨਹੀਂ, ਸਾਰੇ ਪਾਸੇ ਜਾਵਾਂਗੇ।
ਠੀਕ ਹੈ ਜੀ। ਬਾਕੀ ਕੋਈ ਵੀਰ ਆਣ ਕੇ ਇੱਥੇ ਪਸੰਦ ਕਰਕੇ ਖੜੇ, ਪਸੰਦ ਆਊਗੀਆਂ ਮੱਝਾਂ ਜ਼ਰੂਰ। ਬਾਕੀ ਇੱਕ ਆ ਤਾਜ਼ੀ ਸੂਈ ਆ ਬਿਲਕੁਲ, ਕੱਦ ਕਾਠ ਇਹਦਾ ਵੀ ਪੂਰਾ ਜਵਾਨ ਹੈ, ਮਗਰ ਕੱਟੀ ਜੇ।
ਕੱਟੀ ਜੀ, ਕੱਟੀ ਕੱਟੀ।
ਆਹ ਦੇਖ ਸਕਦੇ ਨਾੜੂ ਬਿਲਕੁਲ ਨਾਲ ਤਾਜ਼ਾ ਹੀ ਆ ਜਿਹੜਾ।
ਅਜੇ ਕੱਲ ਸੂਈਆਂ ਜੇ।
ਤੇ ਆਹ ਦੇਖ ਸਕਦੇ ਥਣ ਵੀ ਇਹਨਾਂ ਲਾਗੇ ਦਾ, ਇਹ ਖਾਲੀ ਨਹੀਂ ਕੀਤੀ। ਬਾਕੀ ਪੂਰੀ ਤਿਆਰ ਹੋਈ ਹੈ ਇਹ ਵੀ ਥੱਲਿਓਂ, ਪਿੱਠ ਪੁੜੇ ਤੋਂ ਕੱਦ ਕਾਠ ਤੋਂ ਇਹ ਵੀ ਪੂਰੀ ਜਵਾਨ ਹੈ। ਤੁਰਦੀ ਜਿਹੜੀ ਇਹ ਬੱਚੇ ਦੇ ਨਾਲ ਹੀ ਆ। ਹਾਈਟ ਲੈਂਥ ਬੇਲ ਸਾਰੀਆਂ ਪੱਖੋਂ ਚੰਗੀ। ਲੈ ਜਾਓ ਸਿੱਧੀ ਲੈ ਜਾਓ, ਥੋੜੀ ਲੰਮੀ ਤੋਰ ਦਿਓ। ਅੱਜ ਲੈ ਆਇਓ ਜੀ। ਮਗਰ ਕੱਟੀ ਵੀ ਚੰਗੀ ਪਲੀ ਆ ਤੇ ਆਪ ਵੀ ਝੋਟੀ ਪੂਰੀ ਜਵਾਨ ਆ। ਪਿੱਠ ਪੁੜੇ ਤੋਂ ਕੱਦ ਕਾਠ ਤੋਂ ਚੰਗੀ ਆ। ਲੈ ਜਾਓ ਵੀਰ ਜੀ।
ਬਾਕੀ ਉੱਪਰੋਂ ਵੀ ਚੰਗੀ ਆ ਤੇ ਥੱਲਿਓਂ ਵੀ ਚੰਗੀ ਤਿਆਰ ਹੋਈ ਆ। ਤੇ ਇਹ ਵਿੱਚ ਕਿੰਨੇ ਕੁ ਦੁੱਧ ਵਾਲੀ ਜੇ?
ਇਹਦਾ ਮੁੱਲ ਵੀਰ ਜੀ ਕਰ ਲਈਏ ਇੱਕ ਚਾਲੀ, ਇੱਕ ਪੰਤਾਲੀ, ਇੱਕ ਪੈਂਤੀ ਦੀ ਨਾ।
ਹਾਂਜੀ। ਅੱਛਾ, ਇੱਕ ਪੈਂਤੀ ਦੀ ਦੇ ਦੋਗੇ ਇਹ ਵੀ।
ਹਾਂ, ਤੇ ਐ ਕਿਤੇ ਮਹਾਰਾਜ ਦੀ ਕਿਰਪਾ ਨਾਲ ਚੋਵਾਂਗੇ ਨਾ ਤੇ ਆਵਾਜ਼ ਆਊ ਬਾਲਟੀ ਧਾਰ ਵੱਜਦੀ ਦੀ ਵੀ ਠੀਕ ਆ ਚਵਾ।
ਹਾਂਜੀ, ਠੀਕ ਹੈ ਜੀ। ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਹਾਲ ਦੀ ਘੜੀ ਤੇ ਇਸ ਖਾਲੀ ਨਹੀਂ ਕੀਤੀ, ਪੰਦਰਾਂ ਲੀਟਰ ਤੱਕ ਮਹੀਂ ਜਾਊਗੀ।
ਅੱਛਾ, ਪੰਦਰਾਂ ਤੱਕ ਇਹ ਵੀ ਚਵਾਈ ਜਾਊਗੀ,
ਹਾਂ, ਕੋਈ ਵੀਹ ਪੱਚੀ ਵਾਲੀ ਗੇਮ ਨਹੀਂ ਪਾਉਂਦੇ ਆਪਾਂ, ਪੰਦਰਾਂ ਲੀਟਰ ਤੱਕ ਜਾਊ ਜਾਊ।
ਪੰਦਰਾਂ ਲਾਗੇ ਜਿਹੜਾ ਚਵਾਈ ਜਾਊਗੀ।
ਹਾਂਜੀ, ਧਾਰ ਪੋਲੀ ਬਿਲਕੁਲ, ਬੱਚਾ ਤਾਜ਼ਾ ਦੇ ਨਾਲ ਤੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਬਾਕੀ ਆਹ ਦੇਖ ਸਕਦੇ, ਸੋਹਣੀ ਤਿਆਰ ਹੋਈ ਆ ਥੱਲਿਓਂ, ਕੱਦ ਕਾਠ ਪਿੱਠ ਪੁੜੇ ਤੋਂ ਚੰਗੀ ਆ।
ਹਾਂਜੀ।
ਤੇ ਹੁਣ ਇੱਕ ਆ ਨੀਲੀ ਦੀ ਮੱਝ ਤੁਹਾਨੂੰ ਦਿਖਾਉਣੀ ਆ, ਇਹ ਗੱਭਣ ਆ ਜਿਹੜੀ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੇਖੋ ਵੀਰ ਜੀ, ਗੱਬਣ ਆਈ ਆ। ਘਰ ਵਾਲੇ ਸਾਨੂੰ ਕਹਿੰਦੇ ਸੀ ਅਠਾਰਾਂ ਵੀਹ ਚ ਹੋਇਆ, ਆਪਾਂ ਅਠਾਰਾਂ ਵੀਹ ਵਾਲੀ ਗੱਲ ਨਹੀਂ ਕਰਦੇ।
ਹਾਂਜੀ। ਅੱਛਾ, ਠੀਕ ਆ।
ਆਪਾਂ ਤੇ ਜੋ ਬਾਬਾ ਬੁੱਢੇ ਸਾਹਿਬ ਦੇ ਦੇ, ਬਾਰਾਂ ਦੇ ਦੇ, ਚੌਦਾਂ, ਕਿਉਂਕਿ ਆਪਾਂ ਚੋਈ ਨਹੀਂ ਹਨਾ।
ਹਾਂਜੀ ਹਾਂਜੀ ਹਾਂਜੀ।
ਗੱਬਣ ਤਾਂ ਮੈਂ ਆਈ ਆ, ਐਵੇਂ ਐਵੇਂ ਆਖੀ ਆਖੀ ਜਾਈਏ ਵੀ ਵੀਹ ਦੇ ਦੂਗੀ, ਪੱਚੀ ਦੇ ਦੂਗੀ।
ਪਰ ਸੋਹਣੀ ਝੋਟੀ ਆ, ਸਾਂਭੀ ਚੰਗੀ ਆ, ਪੂਰੀ ਘਰ ਰੱਖਣ ਵਾਲੀ ਸੋਹਣੀ ਝੋਟੀ ਆ ਜਿਹੜੀ ਨੀਲੀ ਦੀ ਝੋਟੀ, ਸਾਂਭੀ ਸੁੰਭੀ ਪੂਰੀ ਆ ਤੇ ਕੱਦ ਕਾਠ ਪੱਖੋਂ ਵੀ ਪੂਰੀ ਜਵਾਨ ਆ।
ਮੈਂ ਕਹਿੰਦਾ ਵੇਖੋ ਨਸਲ ਨਹੀਂ ਲੱਭਦੀ ਭਾਜੀ।
ਜਿਹੜੇ ਵੀਰ ਸ਼ੌਕੀਨ ਆ ਨੀਲੀ ਦੀਆਂ ਚੰਗੀਆਂ ਸੋਹਣੀਆਂ ਝੋਟੀਆਂ ਦੇ, ਅਜੇ ਤਿਆਰ ਹੋਣੀ ਆ ਇਹ ਵੀ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ ਇਹਦਾ। ਹਾਂ, ਦੇਖ ਸਕਦੇ ਚਿਹਰੇ ਦਾ, ਨਿਸ਼ਾਨੀਆਂ ਨੀਲੀ ਦੀਆਂ ਸਾਰੀਆਂ ਹੀ ਪੂਰੀਆਂ ਵਾ ਇਹਦੇ 'ਚ। ਬਾਕੀ ਅਜੇ ਇੰਨੇ ਵੀ ਦਿਨ ਲੈ ਜਾਣੇ ਆ ਤੇ ਦੁੱਧ ਚੰਗਾ ਕੱਢੀ ਜਾਣਾ ਵਾ। ਹਾਂ, ਦੇਖ ਸਕਦੇ ਜੀ। ਤੇ ਇਹਦਾ ਵੀਰ ਜੀ ਆਪਾਂ ਕਿੰਨਾ ਕੁ ਰੱਖਣਾ ਫਿਰ ਮੁੱਲ?
ਇਹ ਵੀਰ ਜੀ ਦੇ ਦਾਂਗੇ ਇੱਕ ਪੱਚੀ ਦੀ।
ਇੱਕ ਪੱਚੀ ਦੀ, ਬਾਕੀ ਛੋਟ ਛਾੜ ਵਿੱਚ ਹੋ ਜਾਊਗੀ।
ਹਾਂ, ਇੱਕ ਪੱਚੀ, ਥੋੜਾ ਬਹੁਤਾ ਮਾਨਤਾਨ ਕਰਾਂਗੇ।
ਠੀਕ ਆ।
ਹਾਂਜੀ ਹਾਂਜੀ ਹਾਂਜੀ।
ਹੁਣ ਜਿਹੜੀਆਂ ਦੋ ਮੱਝਾਂ ਇਹ ਥੋੜੀਆਂ ਇਹਨਾਂ ਨਾਲ ਥੋੜੀਆਂ ਨਾਰਮਲ ਚ ਆ ਗਈਆਂ ਵਾ।
ਹਾਂ, ਇਹ ਵੀ ਤਾਜ਼ੀ ਸੂਈ ਜੇ ਕੱਲ ਦੀ।
ਇਹ ਵੀ ਤਾਜ਼ੀ ਸੂਈ ਆ, ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ। ਇਹਦੇ ਮਗਰ ਕੱਟਾ ਜੇ,
ਹਾਂਜੀ ਹਾਂਜੀ, ਕੱਟਾ ਜੀ,
ਤਾਜ਼ਾ ਹੀ ਆ ਜਿਹੜਾ ਬੱਚਾ ਇਹਦਾ ਵੀ ਬਿਲਕੁਲ।
ਇਕੱਠੀਆਂ ਸੂਈਆਂ ਦੋਵੇਂ ਕੱਲ।
ਇਹ ਵੀ ਕੱਲ੍ਹ ਹੀ ਸੂਈ ਆ, ਨਾੜੂ ਦੇਖ ਸਕਦੇ ਇਹਦਾ ਵੀ ਬਿਲਕੁਲ ਤਾਜ਼ਾ ਹੀ ਆ।
ਪੱਕ
ਬਾਕੀ ਇਹ ਵੀ ਆਪਣੇ ਵਜੂਦ ਦੇ ਹਿਸਾਬ ਨਾਲ ਚੰਗੀ ਤਿਆਰ ਹੋਈ ਆ। ਹਵਾਨੇ ਦੀ ਤੱਕ ਥੋੜੀ ਗਾਂਹ ਨੂੰ ਜ਼ਿਆਦੀ ਆ।
ਲੈ ਜਾਓ ਜੀ। ਬਾਕੀ ਤਾਜ਼ੀਆਂ ਸੂਈਆਂ ਹੋਣ ਕਰਕੇ ਵੀ ਜਿਹੜੀਆਂ ਨਵਾਈਆਂ ਨੁਹੀਆਂ ਨਹੀਂ ਆ। ਬਾਕੀ ਕੱਦ ਕਾਠ ਇਹਦਾ ਵੀ ਚਲੋ ਠੀਕ ਹੈ। ਤੇ ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਆ?
ਇਹ ਦਸ ਕਿਲੋ ਤੱਕ ਤੇ ਬੜੀ ਸੌਖੀ ਜਾਊਗੀ ਜੀ।
ਅੱਛਾ, ਦਸ ਕੁ ਨੋਰਮਲ ਜਿਹੜਾ ਚਵਾਈ ਜਾਊਗੀ।
ਹਾਂ ਹਾਂ, ਦਸ ਕਿਲੋ ਚਵਾਈ ਚੁਈ ਚੰਗੀ ਆ। ਬਾਕੀ ਤਾਜ਼ੀ ਸੂਈ, ਲੱਪਾ ਤੁਹਾਨੂੰ ਪਤਾ ਲਾਉਂਦਾ ਡੰਗਰ।
ਤੇ ਇਹਦਾ ਕਿੰਨਾ ਕੁ ਰੱਖਣਾ ਮੁੱਲ?
ਇਹ ਮੁੱਲ ਪਚਾਸੀ ਕਰ ਲਈਏ ਤੇ ਅੱਸੀ ਕਰ ਲਈਏ, ਪਝੱਤਰ ਦੀ ਹਾਂ ਨਾ ਹੋ ਜੂ।
ਹਾਂਜੀ। ਅੱਛਾ, ਪਝੱਤਰ ਦੀ ਹਾਂ ਨਾ ਜਿਹੜੀ ਦੇ ਦੋਗੇ।
ਹਾਂ, ਦੇ ਦਾਂਗੇ ਦੇ ਦਾਂਗੇ।
ਠੀਕ ਹੈ ਜੀ। ਹੁਣ ਮੱਝ ਇੱਕ ਰਹਿ ਗਈ ਵਿਖਾਉਣ ਵਾਲੀ। ਇਹ ਥੋੜੀ ਉੱਚੇ ਬੱਚੇ ਵਾਲੀ ਆ। ਆਹ ਬੱਚਾ ਜਿਹਦਾ, ਇਹਦਾ ਕੀ ਜੇ? ਕੱਟੀ ਆ। ਇਹਦੇ ਮਗਰ ਵੀ ਜਿਹੜੀ ਕੱਟੀ ਆ, ਥੋੜਾ ਡਰਦੀ ਡਰਦੀ ਆ। ਲੈ ਜਾ, ਕਈ ਵਾਰੀ ਪਸ਼ੂ ਡਰ ਵੀ ਜਾਂਦਾ। ਠੀਕ ਹੈ, ਬੰਦ ਹੋ ਜੀ। ਹਲੇ ਤੋਂ ਬਾਅਦ ਇਹ ਗਾਂ ਵੀ ਤੁਹਾਨੂੰ ਦਿਖਾਉਣੀ ਆ। ਤੇ ਵੀਰ ਜੀ ਇਹਦੇ ਕੋਲ ਕਿੰਨਾ ਹੈ ਦੁੱਧ ਤਿਆਰ?
ਇਹਦੇ ਕੋਲ ਅੱਠ ਲੀਟਰ ਦੁੱਧ ਜੀ।
ਅੱਠ ਲੀਟਰ ਹੈਗਾ ਦੁੱਧ।
ਹਾਂਜੀ ਹਾਂਜੀ, ਪੱਕਾ ਜਵਾਬ ਆਪਣਾ ਓਕੇ।
ਤੇ ਕਿੰਨਾ ਰੱਖਣਾ ਇਹਦਾ ਮੁੱਲ ਫਿਰ ਆਪਾਂ?
ਇਹ ਦੇ ਹੀ ਦਈਏ ਕਿਸੇ ਨੂੰ ਸੱਠ ਦੀ।
ਸੱਠ ਹਜ਼ਾਰ ਦੀ।
ਹਾਂ ਹਾਂ, ਕਰ ਦਾਂਗੇ ਯਾਰ, ਛੋੜ ਯਾਰ ਪੰਦਰਾਂ।
ਚਲੋ ਵਿੱਚ ਛੋਟ ਛਾਟ ਕਰ ਦੋਗੇ ਹੋਰ? ਠੀਕ ਹੈ। ਅੱਛਾ ਜੀ, ਹਜ਼ਾਰ ਛੱਡ ਦੋਗੇ ਸੱਠ ਚੋਂ। ਤੇ ਹੁਣ ਇੱਕ ਆ ਗਾਂ ਆ, ਚੰਗੇ ਕੱਦ ਕਾਠ ਵਾਲੀ ਆ। ਇਹਦੇ ਕੋਲ ਕਿੰਨਾ ਜੀ ਦੁੱਧ ਮੌਕੇ ਤੇ?
ਇਹਦੇ ਕੋਲ ਕਹਿਣ ਨੂੰ ਬਾਲਟੀ 'ਚ ਬਾਰਾਂ ਕਿਲੋ ਕਹਿ ਦਈਏ, ਪਰ ਦਸ ਕਿਲੋ ਵਧੀਆ ਹੋਊ।
ਪੱਕਾ ਦੁੱਧ ਜਿਹੜਾ ਹੈਗਾ ਵਾ, ਤੇ ਬੱਚੇ ਤੋਂ ਬਿਨਾਂ ਹੀ ਆਏ?
ਪੱਕਾ ਦੁੱਧ, ਪੱਕਾ ਦੁੱਧ। ਹਾਂਜੀ, ਬੱਚੇ ਤੋਂ ਬਗੈਰ। ਬੜੀ ਬੜੀ ਉਂਗਲ ਉਂਗਲ ਮੋਟੀ ਧਾਰ ਆਉਂਦੀ ਆ। ਤੇ ਸਾਡੇ ਕੋਲ ਦੂਜੇ ਦਿਨ ਥਾਣ ਕੇ ਭਰਾਈ ਆ ਤੇ ਬੜੀ ਵੱਛੀ ਰਾਜੀ ਰੂਜੀ ਆ।
ਠੀਕ ਹੈ ਜੀ,
ਦੂਜੇ ਥਾਣ ਕੇ ਥੋੜਾ ਜਿਹਾ ਨੇ ਕੀਤਾ ਕੰਮ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂ। ਚੋਣ ਚਾਣ ਓਕੇ।
ਪੱਕਾ ਦੁੱਧ ਜਿਹੜਾ ਕਹਿੰਦੇ ਕਿ ਦਸ ਲੀਟਰ ਜਿਹੜਾ ਇਹਦੇ ਕੋਲ ਹੈਗਾ ਵਾ। ਕੱਦ ਕਾਠ ਪੱਖੋਂ ਚੰਗੀ ਆ ਤੇ ਬੱਚਾ ਨਹੀਂ ਜਿਹੜਾ ਇਹਦਾ ਹੈਗਾ, ਬੱਚੇ ਤੋਂ ਬਿਨਾਂ ਹੀ ਆ।
ਇਹ ਉਧਰ ਹੀ ਗੱਲ ਦੀ ਚੀਜ਼ ਨਹੀਂ ਹੈਗੀ।
ਆਜੋ ਲੈ ਆਓ ਜੀ।
ਇਹ ਵੀ ਦੱਸ।
ਉਸ ਤਰ੍ਹਾਂ ਕੱਦ ਕਾਠ ਇਹਦਾ ਵੀ ਪੂਰਾ ਚੰਗਾ ਹੈ।
ਹਾਂ,
ਉਮੀਦ ਹੈ ਇਹਨੇ ਸੱਜਣ ਨੇ ਦੁੱਧ ਚੰਗਾ ਕੱਢਿਆ ਹੋਊਗਾ।
ਹਲੋ, ਬਣ ਗਈ ਬਣ ਗਈ ਬਣ ਗਈ ਬਣ
ਤੇ ਇਹਦਾ ਵੀਰ ਜੀ ਕਿੰਨਾ ਰੱਖਣਾ ਮੁੱਲ ਆਪਾਂ?
ਇਹ ਤੀਹ ਦੀ ਦੇ ਦਾਂਗੇ। ਹਾਂ ਨਾ ਜੀ, ਤੀਹ ਹਜ਼ਾਰ।
ਅੱਛਾ, ਤੀਹ ਹਜ਼ਾਰ ਦੀ, ਬਾਕੀ ਛੋਟ ਛਾਟ ਵਿੱਚੋਂ ਕਰ ਦੋਗੇ।
ਹਾਂਜੀ, ਥੋੜਾ ਬਹੁਤਾ ਕੋਈ ਦੋ ਚਾਰ ਸੌ ਦਾ ਮਾਨਤਾਨ ਹੋ ਜਾਊਗਾ।
ਠੀਕ ਹੈ ਜੀ। ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਹਾਂਜੀ, ਬਸ ਜੀ ਬਸ।
ਬਾਕੀ ਇਹ ਕਿ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਵੇਚ ਚਾ ਕੇ ਖੜਾ ਨਾ।
ਬਿਲਕੁਲ ਵੀਰ ਜੀ, ਵੇਖੋ ਮਹਾਰਾਜ ਸੱਚੇ ਪਾਤਸ਼ਾਹ ਹਰ ਇੱਕ ਨੂੰ ਰੋਟੀ ਪਾਣੀ ਦੇਵੇ। ਰੋਟੀ ਪਾਣੀ ਵਾਸਤੇ ਹੀ ਕਿੱਤਾ ਕਰਦੇ ਆ।
ਹਾਂਜੀ ਹਾਂਜੀ,
ਹਰ ਇੱਕ ਬੰਦਾ ਆਣ ਕੇ ਆਪਣੀ ਜਾਂਚ ਕਰੇ, ਆਪਣੀ ਅੱਖਾਂ ਨਾਲ ਚੈੱਕ ਕਰਕੇ ਖੜੇ।
ਠੀਕ ਹੈ ਜੀ।
ਜਿਹੜੀ ਸੂਈ ਉਹ ਅਸੀਂ ਆਪਣੀ ਗਾਰੰਟੀ ਤੇ ਦੇ ਦਾਂਗੇ।
ਹਾਂਜੀ ਹਾਂਜੀ,
ਕੋਈ ਮਹੀਂ ਸਾਡੀ ਭਾਰ ਪਾਵੇ, ਕੋਈ ਦਿੱਕਤ ਆਵੇ, ਉਹਦੇ ਅਸੀਂ ਜ਼ਿੰਮੇਵਾਰ ਆਪਣੇ ਘਰ ਦੇ, ਇੱਥੋਂ ਦੇ।
ਠੀਕ ਆ। ਬਾਕੀ ਇਹ ਆ ਕਿ ਜਿਹੜੇ ਹਿਸਾਬ ਨਾਲ ਬਸ ਦੋਵਾਂ ਦੀ ਚਵਾਈ ਹੋਣੀ ਆ, ਬਾਕੀ ਦੇ ਪਾਸ ਹੀ ਹੋਣੀਆਂ ਸਾਰੀਆਂ ਹੀ।
ਹਾਂਜੀ ਹਾਂਜੀ ਹਾਂਜੀ, ਪਾਸ।
ਤਾਜ਼ੀਆਂ ਸੂਈਆਂ ਵੀ ਪਾਸ ਕਰਕੇ ਜਿਹੜੀਆਂ ਜਾਣੀਆਂ ਵਾ।
ਹਾਂਜੀ, ਬਾਕੀ ਹਾਂਜੀ
ਇੱਥੇ ਆਓ, ਆਪਣੀ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਆਪਣੀਆਂ ਪਾਸ ਕਰਕੇ ਫੇਰ ਹੀ ਖੜੋ ਜੀ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।